ਹਾਂਜੀ, ਕਿਵੇਂ ਜੀ ਸਾਰੇ? ਉਮੀਦ ਕਰਦੇ ਹਾਂ ਸਾਰੇ ਠੀਕ ਠਾਕ ਹੋਵੋਗੇ ਤੇ ਹਾਜ਼ਰ ਹਾਂ ਅੱਜ ਆਪਾਂ ਪ੍ਰੋਡਿਊਸਰ DDX ਦੀ ਵੀਡੀਓ ਲੈ ਕੇ, ਜਿਨ੍ਹਾਂ ਨੂੰ ਕਿ ਸੋਸ਼ਲ ਮੀਡੀਆ ਦੇ ਨਾਂ ਦੇ ਸੱਬਲ ਗੈਂਗ ਅਤੇ ਕੋਟ ਦੁੰਨੇ ਵਾਲੇ ਸੰਤਾਂ ਦੇ ਨਾਮ ਤੇ ਜਾਣਿਆ ਜਾਂਦਾ ਹੈ। ਕੀ ਕਿਹਾ ਪ੍ਰੋਡਿਊਸਰ DDX ਨੇ ਆਪਣੀ ਅੱਜ ਦੀ ਇਸ ਵੀਡੀਓ ਦੇ ਵਿੱਚ, ਝਲਕ ਮਰਾਉਂਦੇ ਹਾਂ ਤੁਹਾਨੂੰ ਅੱਜ ਦੀ ਇਹ ਵੀਡੀਓ ਤੇ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਸਾਰਿਆਂ ਅੱਗੇ ਛੋਟੀ ਰਿਕੁਐਸਟ ਹੈ, ਜਿੰਨੇ ਵੀ ਯਾਰ ਦੋਸਤ ਮਿੱਤਰ ਇਸ ਚੈਨਲ ਤੇ ਨਵੇਂ ਆਏ ਨੇ, ਵੀਡੀਓ ਦੇ ਥੱਲੇ ਬਣੇ ਲਾਲ ਰੰਗ ਦੇ ਸਬਸਕ੍ਰਾਈਬ ਬਟਨ ਤੇ ਕਲਿੱਕ ਕਰਕੇ ਜ਼ਰੂਰ ਜਾਇਓ ਤੇ ਨਾਲ ਹੀ ਬੈਲ ਦੇ ਆਈਕਨ ਤੇ ਪ੍ਰੈਸ ਕਰਨਾ ਨਾ ਭੁੱਲਣਾ, ਤਾਂ ਕਿ ਤੁਹਾਨੂੰ ਸਾਡੀ ਹਰ ਇੱਕ ਆਉਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਦੇਖਣ ਨੂੰ ਮਿਲੇ। ਬਾਕੀ ਜੇਕਰ ਤੁਹਾਨੂੰ ਇਹ ਅੱਜ ਦੀ ਇਹ ਵੀਡੀਓ ਵਧੀਆ ਲੱਗੀ ਤੇ ਵੀਡੀਓ ਨੂੰ ਲਾਈਕ ਤੇ ਕਮੈਂਟ ਕਰਕੇ ਜ਼ਰੂਰ ਜਾਇਓ ਤੇ ਨਾਲ ਸਾਨੂੰ ਆਪਣੇ ਵਿਚਾਰ ਕਮੈਂਟ ਬਾਕਸ ਵਿੱਚ ਦੇ ਕੇ ਜ਼ਰੂਰ ਜਾਇਓ, ਤੁਹਾਨੂੰ ਅੱਜ ਦੀ ਇਹ ਵੀਡੀਓ ਕਿਵੇਂ ਦੀ ਲੱਗੀ। ਇੱਦਾਂ ਦੀਆਂ ਹੋਰ ਨਵੀਆਂ ਵੀਡੀਓ ਦੇਖਣ ਦੇ ਲਈ ਸਾਡੇ ਇਸ ਚੈਨਲ ਦੇ ਨਾਲ ਜੁੜੇ ਰਹੋ ਤੇ ਨਾਲ ਹੀ ਬੈਲ ਦੇ ਆਈਕਨ ਤੇ ਪ੍ਰੈਸ ਕਰਨਾ ਨਾ ਭੁੱਲਣਾ। ਬਾਕੀ ਤੁਹਾਡਾ ਬਹੁਤਾ ਸਮਾਂ ਨਾ ਲੈਂਦੇ ਹੋਏ ਆਓ ਝਲਕ ਮਰਾਉਂਦੇ ਹਾਂ ਤੁਹਾਨੂੰ ਅੱਜ ਦੀ ਇਸ ਵੀਡੀਓ ਤੇ।
ਆ ਇੱਕ ਮੈਂ ਫੋਟੋ ਪਾਈ ਆ ਕੁੜੀ ਦੀ, ਬਹੁਤ ਮਾੜੀ ਖਬਰ ਆ। ਤੁਹਾਨੂੰ ਪਤਾ ਹੀ ਹੋਣਾ ਅੱਧਿਆਂ ਨੂੰ ਤਾਂ ਕਿ ਜਿਹੜੀ ਕੁੜੀ ਆ ਡਾਕਟਰ ਸੀ ਕਲਕੱਤੇ ਦੇ ਵਿੱਚ, ਇਹਦਾ ਰੇਪ ਹੋਇਆ। ਰੇਪ ਹੋਣ ਤੋਂ ਬਾਅਦ ਇਹ ਮਾਰ ਦਿੱਤੀ ਗਈ ਤੇ ਹਜੇ ਤੱਕ ਇੱਕ ਬੰਦਾ ਫੜਿਆ ਗਿਆ ਤੇ ਬਾਕੀ ਬੰਦਿਆਂ ਦਾ ਹਜੇ ਪਤਾ ਨਹੀਂ ਲੱਗਿਆ। ਉਹਦੀਆਂ ਲੱਤਾਂ ਪੈਰ ਤੋੜ ਦਿੱਤੇ ਗਏ ਰੇਪ ਕਰਨ ਤੋਂ ਬਾਅਦ। ਉਹਦੇ ਜਿਹੜੇ ਐਨਕਾਂ ਲੱਗੀਆਂ ਹੋਈਆਂ ਸੀਗੀਆਂ, ਉਹਦਾ ਐਨਕਾਂ ਦਾ ਕੰਚ ਉਹਦੀ ਅੱਖਾਂ ਦੇ ਵਿੱਚ ਧੱਸ ਗਿਆ, ਰੀੜ੍ਹ ਦੀ ਹੱਡੀ ਤੋੜ ਦਿੱਤੀ ਤੇ ਪੈਰ ਤੋੜ ਕੇ ਇੱਕ ਇੱਧਰਲੀ ਸਾਈਡ ਸੁੱਟਤਾ, ਇੱਕ ਇੱਧਰਲੀ ਸਾਈਡ ਸੁੱਟਤਾ ਤੇ ਪਤਾ ਨਹੀਂ ਕਿੰਨੀ ਕੁੱਟੀ ਮਾਰੀ, ਪਤਾ ਨਹੀਂ ਕਿੱਦਾਂ ਕਿੱਦਾਂ ਹੋਇਆ। ਕਲਕੱਤਾ ਹੌਸਪੀਟਲ ਦੇ ਵਿੱਚ ਇਹ ਕਾਂਡ ਹੋਇਆ। ਤੇ ਦੇਖ ਲਓ ਆਪੇ ਕੁੜੀਆਂ ਵਿਚਾਰੀਆਂ ਕੀ ਕਰਨਗੀਆਂ, ਪੜ੍ਹ ਕੇ ਡਾਕਟਰ ਬਣ ਗਈਆਂ, ਹੌਸਪੀਟਲ 'ਚ ਕੋਈ ਸਿਕਿਉਰਿਟੀ ਗਾਰਡ ਨਹੀਂ, ਕੋਈ ਉਹਨਾਂ ਦੀ ਨਿਗਰਾਨੀ ਵਾਸਤੇ ਨਹੀਂ। 36 ਘੰਟੇ ਜੌਬ ਕਰਨ ਤੋਂ ਬਾਅਦ ਉਹ ਸੁੱਤੀ ਸੀ ਵਿਚਾਰੀ। 36-36 ਘੰਟੇ ਡਿਊਟੀ ਆ ਉਹਨਾਂ ਦੀ ਕੁੜੀਆਂ ਦੀ। ਕੁੜੀਆਂ ਦੀ ਤਾਂ ਰਾਤ ਨੂੰ ਡਿਊਟੀ ਚਾਹੀਦੀ ਹੈਗੀ, ਚਾਹੇ ਹੌਸਪੀਟਲ ਆ ਚਾਹੇ ਕਿਤੇ ਵੀ ਹੈ, ਉੱਥੇ ਮੁੰਡੇ ਹੋਣ ਰਾਤ ਨੂੰ, ਕੁੜੀਆਂ ਦੀ ਡਿਊਟੀ ਦਿਨੇ ਦਿਨੇ ਚਾਹੀਦੀ ਹੈ, ਜਾਂ ਉੱਥੇ ਸਿਕਿਉਰਿਟੀ ਗਾਰਡ ਨੂੰ ਕੋਲੇ ਹੋਵੇ ਉਹਨਾਂ ਦਾ। ਕੋਈ ਪ੍ਰਬੰਧ ਨਹੀਂ ਹੈਗਾ। ਇਹ ਇਕੱਲੇ ਡਾਕਟਰ ਲਾਈਨ 'ਚ ਨਹੀਂ, ਹੋਰ ਸਾਰੀਆਂ ਲਾਈਨਾਂ ਦੇ ਵਿੱਚ ਕੁੜੀਆਂ ਬਹੁਤ ਤੰਗ ਨੇ, ਬਹੁਤ ਤੰਗ। ਕਈ ਕੁੜੀਆਂ ਵਿਚਾਰੀਆਂ ਦੱਸ ਦਿੰਦੀਆਂ ਨੇ, ਕਈ ਨਹੀਂ ਦੱਸਦੀਆਂ। ਜ਼ਰੂਰੀ ਨਹੀਂ ਹੈਗਾ ਵੀ ਰੇਪ ਹੋਣਾ ਹੀ ਬੜਾ ਵੱਡਾ ਅਪਰਾਧ ਆ। ਭੈਣ ਚੋਦ ਹੋਰ ਵੀ ਕੁੜੀਆਂ ਨੂੰ ਛੇੜਖਾਨੀ, ਬਹੁਤ ਹਰਾਸਮੈਂਟ ਕੀਤਾ ਜਾਂਦਾ, ਬਹੁਤ ਹਰਾਸਮੈਂਟ। ਤੁਹਾਨੂੰ ਮੈਂ ਘਟਨਾ ਦੱਸਦਾਗਾ, ਜਿਵੇਂ ਕਿ ਹੁਣ ਡਾਕਟਰ ਲਾਈਨ ਹੀ ਮੰਨ ਲਓ, ਠੀਕ ਹੈ, ਚਲੋ ਸਾਰੇ ਡਾਕਟਰ ਨਹੀਂ ਮਾੜੇ ਹੈਗੇ, ਬਹੁਤ ਡਾਕਟਰ ਵਧੀਆ ਵੀ ਨੇ, ਚੰਗੇ ਵੀ ਨੇ, ਪਰ ਬਹੁਤ ਡਾਕਟਰ ਸਿਰੇ ਦੇ ਫੁੱਦੂ ਵੀ ਨੇ। ਮੈਂ ਤੁਹਾਨੂੰ ਸਾਰੀ ਕਹਾਣੀ ਦੱਸਦਾ। ਜਿਹੜੇ ਡਾਕਟਰ ਬੰਦੇ ਨੇ, ਸਾਰੇ ਨਹੀਂ ਹੈਗੇ ਮਾੜੇ, ਪਰ ਮੈਂ ਤੁਹਾਨੂੰ ਕੁਛ ਕੁ ਇੱਦਾਂ ਦੇ ਡਾਕਟਰ ਦਿਖਾ ਦੂੰਗਾ ਪਟਿਆਲੇ, ਚੰਡੀਗੜ੍ਹ, ਲੁਧਿਆਣੇ, ਕਈ ਥਾਵਾਂ ਤੇ। ਜਿੱਦਾਂ ਕਿ ਕੁੜੀਆਂ ਨੂੰ ਵਿਚਾਰੀਆਂ ਨੂੰ ਬਹੁਤ ਪ੍ਰੋਬਲਮ ਚੱਲਦੀਆਂ, ਠੀਕ ਹੈ, ਪੀਰੀਅਡ ਹੋ ਗਏ, ਠੀਕ ਹੈ, ਵਰਜਾਇਨਾ ਦੇ ਵਿੱਚ ਕੋਈ ਹੋਰ ਦਿੱਕਤ ਆ ਗਈ, ਕਿਸੇ ਦਾ ਬੇਬੀ ਨਹੀਂ ਹੋ ਰਿਹਾ, ਕਿਉਂਕਿ ਉਹਨਾਂ ਦੇ ਟੈਸਟ ਹੁਣ ਡਾਕਟਰ ਕੋਲੇ ਵਗ ਗਏ, ਉਹ ਟੈਸਟ ਲਿਖ ਦਿੰਦੇ ਨੇ ਵੀ ਤੁਸੀਂ ਆਹ ਕੁੜੀ ਜਾ ਕੇ ਟੈਸਟ ਕਰਾ ਲਿਓ, ਠੀਕ ਆ।
ਹੁਣ ਕੁੜੀਆਂ ਜਾ ਕੇ ਟੈਸਟ ਕਰਵਾਉਂਦੀਆਂ ਨੇ, ਗੁਪਤ ਪਾਰਟ ਦੇ ਜੋ ਟੈਸਟ ਹੁੰਦੇ ਨੇ, ਕੋਈ ਚੀਜ਼ਾਂ ਉਹਨਾਂ ਨੂੰ ਅੰਦਰੋਂ ਪਾ ਕੇ ਸਕੈਨ ਕਰਕੇ ਉਹ ਰਿਪੋਰਟ ਆਉਂਦੀ ਹੈ। ਹੁਣ ਉੱਥੇ ਭੈਣ ਚੋ ਡਾਕਟਰ ਖੜ੍ਹੇ ਨੇ ਯਾਰ, ਮੁੰਡੇ ਖੜ੍ਹੇ ਨੇ ਯਾਰ। ਹੁਣ ਉਹ ਲੈਬ ਦੇ ਵਿੱਚ ਜਾਣਾ, ਕੁੜੀ ਦੇ ਕੱਪੜੇ ਲਹਾਉਣਗੇ ਭੈਣ ਚੋ ਦਾ। ਇਹ ਆਪਣੇ ਪੰਜਾਬ ਦੇ ਵਿੱਚ ਬਹੁਤ ਹਸਪੀਟਲਾਂ ਦੇ ਵਿੱਚ ਹੈ। ਲੋਕ ਕਰੀ ਜਾਣਗੇ, ਸਾਨੂੰ ਦੇਖੋ ਕਿੱਥੇ ਹੋਈ ਜਾਂਦਾ। ਆਪਣੇ ਪੰਜਾਬ ਦੇ ਵਿੱਚ ਸ਼ਰੇਆਮ ਹੀ ਹੋਈ ਜਾਂਦਾ। ਮੈਂ ਤੁਹਾਨੂੰ ਕਿੰਨੇ ਦਿਖਾ ਦੂੰਗਾ, ਤੁਸੀਂ ਜਾ ਕੇ ਦੇਖੋ ਵੀ ਜਿੱਥੇ ਕੁੜੀ ਦਾ ਚੈੱਕਅਪ ਹੁੰਦਾ, ਕੁੜੀ ਦਾ ਇਹ ਟਰੀਟਮੈਂਟ ਹੁੰਦਾ, ਵੀ ਉੱਥੇ ਭੈਣ ਚੋਦ ਮੁੰਡਿਆਂ ਦਾ ਕੀ ਕੰਮ, ਉੱਥੇ ਡਾਕਟਰਾਂ ਦਾ ਮੁੰਡੇ ਮੇਲ ਦਾ ਕੀ ਕੰਮ? ਉੱਥੇ ਕੁੜੀਆਂ ਚਾਹੀਦੀਆਂ ਨੇ, ਕੁੜੀਆਂ ਦਾ ਸਟਾਫ ਚਾਹੀਦਾ, ਡਾਕਟਰਨੀ ਚਾਹੀਦੀ ਹੈ। ਉੱਥੇ ਵਿਚਾਰੇ ਜਿਹੜੇ ਯਾਰ ਵਿਚਾਰੇ ਅਨਪੜ੍ਹ ਬੰਦੇ ਹੁੰਦੇ ਨੇ, ਕੁੜੀ ਨੂੰ ਜਾ ਕੇ ਅੰਦਰ ਲੈ ਜਾਂਦੇ ਨੇ। ਵਿਚਾਰੀ ਕੁੜੀ ਆਪਦੇ ਪਿਓ ਨੂੰ ਜਾ ਕੇ ਕੀ ਦੱਸੂ, ਕੁੜੀ ਆਪਦੇ ਭਾਈ ਨੂੰ ਆ ਕੇ ਕੀ ਦੱਸੂਗੀ ਵੀ ਮੇਰੇ ਨਾਲ ਅੰਦਰ ਕੀ ਹੋਇਆ? ਪੰਜਾਬ ਦੇ ਵਿੱਚ ਸ਼ਰੇਆਮ ਇਹ ਕੰਮ ਚੱਲ ਰਿਹਾ, ਪੂਰਾ ਧੱਕਾ ਚੱਲ ਰਿਹਾ। ਮੇਰੇ ਨਾਲ ਚੱਲੋ, ਆਓ ਮੇਰੇ ਨਾਲ, ਮੈਂ ਤੁਹਾਨੂੰ ਦਿਖਾ ਕੇ ਲਿਆਉਣਾ। ਆਪਾਂ ਐਂ ਕਰਾਂਗੇ, ਇੱਕ ਕੁੜੀ ਨੂੰ ਲੈ ਕੇ ਚੱਲਾਂਗੇ ਆਪਾਂ ਨਾਲ, ਉਹਨੂੰ ਕਹਿ ਦਾਂਗੇ ਵੀ ਚੱਲ ਵੀ ਤੁਹਾਡਾ ਟੈਸਟ ਕਰੋ, ਤੁਸੀਂ ਦੇਖੋ। ਭੈਣ ਚੋਦ ਤੁਸੀਂ ਕਹਿਣਾ ਵੀ ਇਹ ਕੀ ਸੀ? ਪੰਜਾਬ ਦੇ ਵਿੱਚ ਸ਼ਰੇਆਮ ਇਹ ਕੰਮ ਚੱਲੀ ਜਾਂਦਾ ਆਪਣੇ ਪੰਜਾਬ ਦੇ ਵਿੱਚ। ਤੇ ਜਦੋਂ ਇਦਾਂ ਦਾ ਚੈੱਕਅਪ ਹੁੰਦਾ ਤਾਂ ਕੁੜੀਆਂ ਨਾਲ ਕੌਣ ਜਾਂਦੇ ਨੇ ਯਾਰ? ਬੁੜੀਆਂ ਵਗ ਜਾਂਦੀਆਂ ਨੇ ਵਿਚਾਰੀਆਂ, ਬੁੜੀਆਂ ਨੂੰ ਬਾਹਰ ਖੜਾ ਦਿੰਦੇ ਨੇ, ਇੱਥੇ ਖੜ੍ਹ ਜਾ ਮਾਤਾ ਜੀ, ਅੰਦਰ ਚੈੱਕਅਪ ਕਰਦੇ ਨੇ ਯਾਰ। ਕਿਉਂ ਬਈ ਕੁੜੀਆਂ, ਜੇ ਤੁਸੀਂ ਬੁੜੀਆਂ ਨਾਲ ਜਾਂਦੀ ਹੋ, ਆਪਦੀ ਮੰਮੀ ਨਾਲ ਨਾਲ ਖੜਾਓ, ਨਾਲ ਖੜ੍ਹ ਕੇ, ਕੋਲੇ ਖੜ੍ਹ ਕੇ ਚੈੱਕਅਪ ਕਰਾਓ। ਕੁੜੀਆਂ ਨੂੰ ਬੁਲਾਓ ਵੀ ਹਾਂ ਵੀ ਕੁੜੀਆਂ ਵੀ ਉਹਦੇ ਕੱਪੜੇ ਲਾਹੁਣ, ਕੁੜੀਆਂ ਚੈੱਕਅਪ ਕਰਨ। ਬਈ ਮੁੰਡਿਆਂ ਦਾ ਕੀ ਕੰਮ ਬਈ, ਡਾਕਟਰਾਂ ਦਾ ਕੀ ਕੰਮ ਭੈਣ ਚੋਦ? ਇਹ ਡਾਕਟਰ ਹੱਥ ਲਾਉਂਦੇ ਨੇ ਯਾਰ ਭੈਣ ਚੋਦ, ਪੂਰੀਆਂ ਫੀਲਿੰਗਾਂ ਲੈਂਦੇ ਨੇ। ਕਿਹੜੇ ਭੈਣ ਚੋਦ ਸੱਚੇ ਸਵਿੱਤਰੇ ਨੇ ਭੈਣ ਚੋਦ? ਤੇ ਜੇ ਤੁਸੀਂ ਬੰਦੇ ਜਾਂਦੇ, ਤੁਸੀਂ ਵੀ ਨਾਲ ਖੜੋ, ਠੀਕ ਹੈ? ਕੁੜੀਆਂ ਦੇ ਹਸਬੈਂਡ ਜਾਂਦੇ, ਤੁਸੀਂ ਨਾਲ ਖੜੋ। ਤੁਸੀਂ ਬੋਲਣ ਦਾ ਤੁਹਾਨੂੰ ਪੂਰਾ ਅਧਿਕਾਰ ਆ ਵੀ ਹਾਂ ਬਈ ਤੇਰਾ ਡਾਕਟਰ ਦਾ ਕੀ ਕੰਮ ਵੀ ਇੱਥੇ ਚੈੱਕਅਪ ਕਰਦਾ, ਕੁੜੀ ਆ ਕੇ ਚੈੱਕਅਪ ਕਰੇ। ਇਹ ਆਪਣੇ ਪੰਜਾਬ ਦੇ ਵਿੱਚ ਸ਼ਰੇਆਮ ਚੱਲਦਾ ਭੈਣ ਚੋਦ। 50-60% ਡਾਕਟਰ ਪੂਰੇ ਲੁੱਚੇ ਨੇ ਯਾਰ, ਪੂਰੇ ਸਿਰੇ ਦੇ। ਪੂਰਾ ਚੈੱਕਅਪ ਕਰਨਗੇ, ਡਾਕਟਰ ਨੇ ਰਿਪੋਰਟ ਲਿਖ ਕੇ ਭੇਜਤੀ ਲੈਬ ਦੇ ਵਿੱਚ ਵੀ ਭਈ ਆਹ ਟੈਸਟ ਕਰਾ ਲਿਆ, ਹੁਣ ਤੇਰੀ ਬੱਚੇਦਾਨੀ 'ਚ ਨੁਕਸ ਆ, ਤੇਰੇ ਅੱਜ ਦਾ ਨੁਕਸ ਆ, ਕਿ ਪੀਰੀਅਡ ਨਹੀਂ ਆ ਰਹੇ, ਅੰਦਰ ਜ਼ਖਮ ਹੋ ਗਏ, ਬਹੁਤ ਦਿੱਕਤਾਂ ਨੇ ਕੁੜੀਆਂ ਨੂੰ। ਤਾਂ ਉਹਦੇ ਸਾਰੇ ਕੱਪੜੇ ਲਾਹ ਕੇ, ਟੈਲੀਸਕੋਪ ਪਾ ਕੇ ਜਾਂ ਕਈ ਚੀਜ਼ਾਂ ਪਾ ਕੇ ਉਹ ਚੈੱਕਅਪ ਕਰਦੇ ਨੇ। ਤਾਂ ਉੱਥੇ ਮੁੰਡੇ ਕਰ ਰਹੇ ਨੇ। ਬਈ ਮੁੰਡਿਆਂ ਦਾ ਕੀ ਕੰਮ? ਇਹ ਆਪਣੇ ਪੰਜਾਬ ਦੇ ਵਿੱਚ ਸ਼ਰੇਆਮ ਚੱਲ ਰਿਹਾ। ਮੈਂ ਸਾਰੀ ਸਰਕਾਰ ਨੂੰ ਬੇਨਤੀ ਕਰਨਾ ਚਾਹੁੰਦਾ ਤੇ ਪ੍ਰਸ਼ਾਸਨ ਨੂੰ ਵੀ, ਵੀ ਜਿੱਥੇ ਕੁੜੀਆਂ ਦਾ ਇਦਾਂ ਦਾ ਟੈਸਟ ਹੁੰਦੇ ਨੇ, ਵੀ ਉੱਥੇ ਸਿਰਫ ਕੁੜੀਆਂ ਦਾ ਸਟਾਫ ਚਾਹੀਦਾ, ਮੁੰਡੇ ਉੱਥੇ ਅਲਾਉ ਨਹੀਂ ਚਾਹੀਦੇ। ਇਹ ਆਪਣੇ ਪੰਜਾਬ ਦੇ ਵਿੱਚ ਸ਼ਰੇਆਮ ਚੱਲੀ ਜਾਂਦਾ। ਤੁਸੀਂ ਚੱਲੋ ਮੇਰੇ ਨਾਲ ਤੇ ਮੇਰੇ ਨਾਲ ਜੁੜੋ, ਮੈਂ ਤੁਹਾਨੂੰ ਦਿਖਾ ਕੇ ਲਿਆਉਣਾ। ਬਹੁਤ ਥਾਈਂ ਹੈ ਇਹ ਸਿਸਟਮ, ਬਹੁਤ ਥਾਈਂ। ਤੁਸੀਂ ਐ ਆਪਾਂ ਕੁੜੀ ਨੂੰ ਭੇਜਾਂਗੇ, ਤੁਸੀਂ ਜਾ ਕੇ ਦੇਖਿਓ, ਉੱਥੇ ਮੂਹਰੇ ਮੁੰਡੇ ਖੜ੍ਹੇ ਹੋਣਗੇ ਯਾਰ। ਆਪਣੇ ਪੰਜਾਬ ਦੇ ਵਿੱਚ ਇਹ ਰੇਪ ਤੋਂ ਵੱਡਾ ਹੀ ਕੰਮ ਹੈ। ਮੈਂ ਕਹਿੰਦਾ ਰੇਪ ਕੀ, ਆਪਣੇ ਪੰਜਾਬ ਦੇ ਵਿੱਚ ਡੇਲੀ 1000, 10,000 ਕੁੜੀ ਦਾ ਰੇਪ ਹੋ ਰਿਹਾ ਭੈਣ ਚੋ, ਛੇੜਛਾੜ ਕਰੀ ਜਾਂਦੇ ਨੇ ਮੁੰਡੇ ਯਾਰ। ਹਸਪੀਟਲਾਂ ਦੇ ਵਿੱਚ ਸ਼ਰੇਆਮ ਧੱਕਾ ਹੋਈ ਜਾਂਦਾ ਭੈਣ ਚੋਦ ਦਾ, ਕੋਈ ਬੋਲਦਾ ਹੀ ਨਹੀਂਗਾ। ਵਿਚਾਰੀਆਂ ਕੁੜੀਆਂ ਆ ਕੇ ਘਰੇ ਆ ਜਾਂਦੀਆਂ ਨੇ, ਆਪਦੀ ਮਾਂ ਨੂੰ ਕੀ ਦੱਸਣ, ਆਪਦੇ ਪਿਓ ਨੂੰ ਕੀ ਦੱਸਣ, ਆਪਦੇ ਭਾਈ ਨੂੰ ਕੀ ਦੱਸਣ ਵੀ ਸਾਡੇ ਨਾਲ ਅੰਦਰ ਕੀ ਹੋਇਆ। ਬਹੁਤ ਕੁੜੀਆਂ ਦੱਸ ਦਿੰਦੀਆਂ ਨੇ ਵਿਚਾਰੀਆਂ, ਕਦੀਆਂ ਕੁੜੀਆਂ ਦੱਸਦੀਆਂ ਨਹੀਂ ਹੈਗੀਆਂ। ਮੇਰੇ ਨਾਲ ਚੱਲੋ, ਜਿਹੜਾ ਕਹਿੰਦਾ ਵੀ ਇਦਾਂ ਦਾ ਸਿਸਟਮ ਨਹੀਂ ਹੈਗਾ, ਮੈਂ ਦਿਖਾਊਂਗਾ, ਮੈਂ ਤੁਹਾਨੂੰ ਪ੍ਰੈਕਟੀਕਲ ਦਿਖਾਊਂਗਾ। ਸ਼ਰੇਆਮ ਚੱਲ ਰਿਹਾ, ਸ਼ਰੇਆਮ।
ਕੋਈ ਬੋਲ ਨਹੀਂ ਰਿਹਾ ਭੈਣ ਦੀ ਪੁੱਤੀ। ਰੋਜ਼ ਹੀ ਤੁਸੀਂ ਕੁੜੀਆਂ ਤਾਂ ਡੇਲੀ ਛੇੜੀ ਜਾਂਦੇ ਨੇ, ਕੱਪੜੇ ਲਹਾ ਕੇ ਯਾਰ ਚੈੱਕਅਪ ਕਰੀ ਜਾਂਦੇ ਨੇ। ਬਹੁਤ ਡਿਪਾਰਟਮੈਂਟਾਂ ਦੇ ਵਿੱਚ ਇੱਦਾਂ ਬਾਬੇ, ਇਕੱਲੇ ਇਹ ਲਾਈਨ ਦੇ ਵਿੱਚ ਨਹੀਂ, ਬਹੁਤ ਡਿਪਾਰਟਮੈਂਟਾਂ ਦੇ ਵਿੱਚ ਬਾਬੇ। ਕੁੜੀਆਂ ਜਿਹੜੀਆਂ ਵਿਚਾਰੀਆਂ ਪੁਲਿਸ 'ਚ ਭਰਤੀ ਹੁੰਦੀਆਂ ਨੇ, ਉਹਨਾਂ ਨਾਲ ਵੀ ਬਹੁਤ ਥਾਈਂ ਹੁੰਦਾ ਇੱਦਾਂ ਧੱਕਾ, ਉਹ ਵਿਚਾਰੀਆਂ ਦੱਸਦੀਆਂ ਨਹੀਂ ਹੈਗੀਆਂ। ਬਹੁਤ ਡਿਪਾਰਟਮੈਂਟ ਨੇ ਬਹੁਤ ਜ਼ਿਆਦਾ ਜਿਨ੍ਹਾਂ ਦੇ ਵਿੱਚ ਸ਼ਰੇਆਮ ਕੁੜੀਆਂ ਨਾਲ ਧੱਕਾ ਹੋਈ ਜਾਂਦਾ, ਵਿਚਾਰੀਆਂ ਬਰਦਾਸ਼ਤ ਕਰੀ ਜਾਂਦੇ ਨੇ। ਘਰੇ ਆ ਉਹ ਜ਼ਿਆਦਾਤਰ ਆਪਦੇ ਬੁਆਏਫ੍ਰੈਂਡ ਨੂੰ ਦੱਸ ਦਿੰਦੀਆਂ ਨੇ, ਕਈ ਬੁਆਏਫ੍ਰੈਂਡ ਲੜ ਆਉਂਦੇ ਨੇ, ਫਿਰ ਗੱਲ ਵੱਧ ਜਾਂਦੀ ਹੈ, ਫਿਰ ਉਹ ਕਹਿੰਦਾ ਤੂੰ ਕੌਣ ਹੁੰਦਾ? ਵਿਚਾਰੀ ਘਰੇ ਦੱਸਦੀਆਂ ਨਹੀਂ ਕੁੜੀਆਂ ਵੀ ਮੈਂ ਘਰੇ ਦੱਸਤਾ ਵੀ ਮੇਰੇ ਨਾਲ ਐਂ ਹੋ ਰਿਹਾ ਹੈ, ਆਪਦੇ ਮਾਂ ਪਿਓ ਨੂੰ ਕਹਿਣਗੇ ਹਟ ਜਾ, ਘਰੇ ਬਹਿ ਜਾ ਬਸ। ਆਹ ਸਿਸਟਮ ਸ਼ਰੇਆਮ ਚੱਲੀ ਜਾਂਦਾ। 103 ਤੇ ਕਾਲ ਕਰ ਦਿਓ, 105 ਤੇ ਕਾਲ ਕਰ ਦਿਓ, ਲੌੜਾ ਕਰ ਦਿਓ, ਕਾਲ ਕਰ ਦੇਣਗੇ, ਉਹ ਕਹਿਣਗੇ ਹਾਂਜੀ ਤੁਹਾਡੇ ਮਾਂ ਪਿਓ ਨੂੰ ਤੁਹਾਡਾ ਆਧਾਰ ਕਾਰਡ ਲਾ ਦੇ, ਫੈਮਿਲੀ ਨੂੰ ਲੈ ਕੇ ਆਓ। ਕਿਉਂ ਵੀ ਜੇ ਫੈਮਿਲੀ ਕੋਲੇ ਗੱਲ ਵਾਗੀ ਫਿਰ ਤਾਂ ਕੁੜੀ ਨੂੰ ਹਟਾ ਹੀ ਲੈਣਗੇ। ਕਾਲਜ ਜਾਂਦੀ ਆ, ਡੇਲੀ ਛੇੜੀ ਜਾਂਦੇ ਨੇ ਮੁੰਡੇ, ਜੇ ਘਰੇ ਦੱਸਣਗੇ ਉਹਨੂੰ ਘਰੇ ਬਹਿ ਕੇ ਪੜ੍ਹ ਲੈ। ਕੋਈ ਸੁਣਵਾਈ ਨਹੀਂ ਹੈਗੀ, ਕੋਈ ਸਿਸਟਮ ਨਹੀਂ ਚੱਲ ਰਿਹਾ ਆਪਣੇ। ਕੁੜੀਆਂ ਲਈ ਇੱਕ ਸਪੈਸ਼ਲ ਕਾਲ ਵਾਲਾ ਨੰਬਰ ਰੱਖਣਾ ਚਾਹੀਦਾ ਐਮਰਜੈਂਸੀ, ਜਿਹਦੇ ਵਿੱਚ ਮੁਲਾਜ਼ਮ ਵੀ ਸਿਰਫ ਕੁੜੀਆਂ ਹੋਣ, ਮੁਲਾਜ਼ਮ ਮੁੰਡੇ ਨਾ ਹੋਣ। ਉਹ ਪੁਲਿਸ ਵਾਲੀਆਂ ਵੀ ਸਾਰੀਆਂ ਕੁੜੀਆਂ ਹੋਣ, ਉਹ ਕਾਲ ਚੱਕਣ ਤੇ ਗੱਲ ਸੁਣਨ ਤੇ ਉਹ ਕੁੜੀ ਨੂੰ ਹੌਸਲਾ ਦਿਵਾਉਣ ਵੀ ਤੇਰੇ ਇਹ ਗੱਲ ਅਸੀਂ ਘਰੇ ਨਹੀਂ ਜਾਣ ਦਿੰਦੇ, ਬਾਹਰ ਦੀ ਬਾਹਰ ਉਹ ਮੁੰਡੇ ਦਾ ਕੰਮ ਨਿਪਟਾ ਦਾਂਗੇ ਅਸੀਂ। ਕਿਉਂਕਿ ਜਦੋਂ ਕੁੜੀ ਦੇ ਗੱਲ ਘਰੇ ਵਗ ਗਈ ਵੀ ਐਂ ਗੱਲ ਹੋ ਗਈ, ਲੋਕ ਵਿਚਾਰੇ ਸ਼ਰਮ ਮੰਨਦੇ ਨੇ, ਕੁੜੀ ਨੂੰ ਹਟਾ ਕੇ, ਜੌਬ ਕਰਦੀ ਹੈ ਜਾਂ ਪੜ੍ਹਦੀ ਹੈ, ਹਟਾ ਕੇ ਘਰੇ ਬਿਠਾ ਲੈਂਦੇ ਨੇ। ਕੋਈ ਸੁਣਵਾਈ ਨਹੀਂ ਹੈਗੀ, ਕੋਈ ਕੁਛ ਨਹੀਂ ਪੁੱਛਦਾ ਹੈਗਾ। ਆਪਣੇ ਪੰਜਾਬ 'ਚ ਹੁਣ ਇਹ ਕਲਕੱਤੇ ਵਾਲਾ ਰੇਪ ਹੋ ਗਿਆ ਵੀ ਹੁਣ ਲੋਕ ਪ੍ਰੋਟੈਸਟ ਕਰ ਰਹੇ ਨੇ, ਬਹੁਤ ਮਾੜਾ ਕੰਮ ਹੋਇਆ, ਪਰ ਪੰਜਾਬ ਦੇ ਵਿੱਚ ਡੇਲੀ ਭੈਣ ਚੋ ਛੇੜਛਾੜ ਸੌ ਕੁਛ ਹੋਈ ਜਾਂਦਾ ਯਾਰ, ਹਸਪੀਟਲਾਂ ਦੇ ਵਿੱਚ ਗੁਪਤ ਹੋ ਰਿਹਾ। ਉਹ ਕੁੜੀਆਂ ਵਿਚਾਰੀਆਂ ਮਜਬੂਰੀ ਨੇ, ਉਹ ਪੀੜਤ ਨੇ, ਉਹ ਵਿਚਾਰੀਆਂ ਇਲਾਜ ਕਰਾਉਣ ਵਾਸਤੇ ਜਾਂਦੇ ਨੇ, ਪਰ ਉੱਥੇ ਉਹਨਾਂ ਦੇ ਗੁਪਤ ਅੰਗਾਂ ਨੂੰ ਟੱਚ ਕੀਤਾ ਜਾਂਦਾ ਮੁੰਡਿਆਂ ਵੱਲੋਂ। ਉਹੀ ਭੈਣ ਚੋ ਲੰਡੂ ਜਿਹੇ ਕੰਪਾਊਂਡਰ ਰੱਖੇ ਹੁੰਦੇ ਨੇ, ਉਹਨਾਂ ਨੂੰ ਲੰਨ ਦਾ ਨਹੀਂ ਪਤਾ ਹੁੰਦਾ, ਉਹ ਭੈਣ ਚੋ ਕੱਪੜੇ ਲਾਹ ਕੇ ਕੁੜੀ ਨੂੰ ਨੰਗੀ ਕਰਕੇ ਖੜ੍ਹ ਜਾਂਦੇ ਨੇ ਭੈਣ ਚੋ। ਸਿਸਟਮ ਜਮਾਂ ਹੱਲਿਆ ਪਿਆ ਢਾਂਚਾ ਬਾਬੇ, ਮੈਡੀਕਲ ਦੇ ਵਿੱਚ ਬਹੁਤ ਗੰਦ ਪਿਆ ਹੋਇਆ, ਤੁਹਾਨੂੰ ਪਤਾ ਨਹੀਂ ਹੈਗਾ, ਬਹੁਤ ਗੁਪਤ ਗੱਲਾਂ ਨੇ ਇਹ। ਜਿਹੜੇ ਉੱਥੇ ਬੰਦੇ ਜਿਨ੍ਹਾਂ ਨਾਲ ਬੀਤਦੀ ਆ ਉਹਨਾਂ ਨੂੰ ਪੁੱਛ ਕੇ ਦੇਖੋ, ਬਹੁਤ ਕੁੜੀਆਂ ਨਾਲ ਬੀਤਿਆ, ਮੈਨੂੰ ਕਈ ਕੁੜੀਆਂ ਨੇ ਦੱਸਿਆ ਮੈਨੂੰ ਇਹ ਗੱਲਾਂ, ਤੇ ਮੈਂ ਤੁਹਾਨੂੰ ਦਿਖਾ ਕੇ ਵੀ ਲਿਆ ਸਕਦਾ। ਜੇ ਮੇਰੀ ਕੋਈ ਇਹ ਸਟੋਰੀ ਸਰਕਾਰ ਦਾ ਨੁਮਾਇੰਦਾ ਜਾਂ ਕੋਈ ਪ੍ਰਸ਼ਾਸਨ ਕੋਈ ਦੇਖ ਰਿਹਾ ਹੈ, ਜਿਹੜਾ ਵੀ ਇਹਦੇ ਉੱਤੇ ਪੂਰਾ ਸਖਤ ਐਕਸ਼ਨ ਲਊਗਾ, ਤੇ ਮੈਂ ਚੱਲੋ, ਮੈਂ ਤੁਹਾਨੂੰ ਦਿਖਾਊਂਗਾ, ਠੀਕ ਹੈ। ਮੈਨੂੰ ਕੁੜੀਆਂ ਹੀ ਵਾਧੂ ਦੱਸ ਦੇਣਗੀਆਂ ਮੈਸੇਜ ਕਰਕੇ ਵੀ ਇੱਥੇ ਵੀ ਹੋ ਰਿਹਾ, ਆਹ ਹਸਪੀਟਲ 'ਚ ਹੋ ਰਿਹਾ, ਆਹ ਹੋ ਰਿਹਾ। ਜਦੋਂ ਆਪਣੇ ਵੀਡੀਓ ਪਾਤੀ ਕਮੈਂਟ ਹੀ ਆਉਣ ਲੱਗੇ ਨੇ, ਤੇਰੇ ਕਈ ਕੁੜੀਆਂ ਸੰਗਦੀਆਂ ਦੱਸਦੀਆਂ ਨਹੀਂ ਹੈਗੀਆਂ, ਪਰ ਗੁਪਤ ਤਰੀਕੇ ਨਾਲ ਦੱਸ ਦੇਣਗੀਆਂ ਵੀ ਇੱਥੇ ਵੀ ਹੋ ਰਿਹਾ, ਇੱਥੇ ਵੀ ਹੋ ਰਿਹਾ, ਇੱਥੇ ਵੀ ਹੋ ਰਿਹਾ। ਸ਼ਰੇਆਮ ਭੈਣ ਚੋਦ ਦਾ ਮੈਨੂੰ ਸਮਝ ਨਹੀਂ ਆਉਂਦੀ, ਜਿਹੜੇ ਆਹ ਮਸਾਜ ਸੈਂਟਰ ਖੋਲ੍ਹੇ ਨੇ ਉੱਥੇ ਸਹਿਮਤੀ ਨਾਲ ਚੱਲਦਾ ਸਾਰਾ ਕੁਛ, ਪੈਸੇ ਦਿੰਦੇ ਨੇ ਸਹਿਮਤੀ ਨਾਲ, ਮਿੰਟ 'ਚ ਰੇਡ ਵੱਜ ਜਾਂਦੀ ਹੈ, ਫੜ ਲੈਂਦੇ ਨੇ।
ਜਿਹੜਾ ਯਾਰ ਧੱਕਾ ਕਰ ਰਹੇ ਨੇ ਭੈਣ ਚੋਦ ਸ਼ਰੇਆਮ ਵਿਚਾਰੇ ਕੁੜੀਆਂ ਨਾਲ ਐਂ ਕਰ ਰਹੇ ਨੇ, ਮੈਡੀਕਲ ਦੇ ਮਤਲਬ ਕਿ ਉਹਨਾਂ ਨੂੰ ਇੱਕ ਤਾਂ ਉਹ ਟੈਸਟ ਕਰਵਾ ਰਹੀਆਂ ਨੇ, ਉਹਦੇ ਭੁਲੇਖੇ ਨਾਲ ਟੱਚ ਕਰ ਰਹੇ ਨੇ, ਉੱਥੇ ਕੋਈ ਜਾ ਹੀ ਨਹੀਂ ਰਿਹਾ। ਇਹ ਗੱਲਾਂ ਕੋਈ ਦੱਸ ਹੀ ਨਹੀਂ ਰਿਹਾ ਕਿਉਂਕਿ ਪਤਾ ਹੀ ਨਹੀਂ ਹੈਗਾ। ਹੁਣ ਮੇਰੀ ਬਹੁਤ ਬੰਦੇ ਸਟੋਰੀਆਂ ਦੇਖ ਰਹੇ ਹੋਣਗੇ, ਉਹਨਾਂ ਨੂੰ ਵੀ ਇਹ ਗੱਲਾਂ ਦਾ ਨਹੀਂ ਸੀ ਪਤਾ, ਮੈਨੂੰ ਵੀ ਨਹੀਂ ਸੀ ਪਤਾ, ਪਰ ਮੈਨੂੰ ਇਹ ਗੱਲਾਂ ਕਈ ਕੁੜੀਆਂ ਨੇ ਦੱਸੀਆਂ। ਡਾਕਟਰ ਜਾਣ ਕੇ ਕਹਿੰਦੇ ਨੇ, ਬੇਟਾ ਤੈਨੂੰ ਆਹ ਟੈਸਟ ਕਰਾਉਣਾ ਪੈਣਾ, ਬੇਟਾ ਤੇਰਾ ਆਹ ਕਰਨਾ ਪੈਣਾ, ਤੈਨੂੰ ਬਿਮਾਰੀ ਵੱਧ ਜਾਣੀ ਹੈ। ਉਹਨਾਂ ਦੇ ਕੱਪੜੇ ਲਾਹ ਕੇ ਜਾਣ ਕੇ ਦੇਖਣ ਦੇ ਮਾਰੇ ਭੈਣ ਚੋਦ ਉਹੀ ਲਿਖ ਦੇਣਗੇ ਆਹ ਟੈਸਟ ਕਰਾ। ਜਦੋਂ ਤੁਸੀਂ ਕੁੜੀ ਨੂੰ ਲੈ ਕੇ ਜਾਂਦੇ ਹੋ ਤਾਂ ਲੇਡੀ ਡਾਕਟਰ ਕੋਲੇ ਲੈ ਕੇ ਜਾਓ। ਸਭ ਤੋਂ ਪਹਿਲਾਂ ਲੇਡੀ ਡਾਕਟਰ ਦੇ ਕੋਲੇ ਇਲਾਜ ਕਰਾਓ, ਜੈਂਟਸ ਡਾਕਟਰ ਨਹੀਂ ਹੋਣਾ ਚਾਹੀਦਾ। ਗਾਹਾਂ ਉੱਥੇ ਜਿੱਥੇ ਚੈੱਕਅਪ ਹੁੰਦਾ ਉੱਥੇ ਵੀ ਕੁੜੀਆਂ ਚਾਹੀਦੀਆਂ ਨੇ। ਤੁਸੀਂ ਆਪ ਨਾਲ ਜਾਓ, ਜਿੱਥੇ ਚੈੱਕਅਪ ਉੱਥੇ ਵੀ ਨਾਲ ਖੜੋ। ਹਸਬੈਂਡ ਹੈ, ਭਾਈ ਹੈ, ਚਾਹੇ ਮਾਂ, ਭਾਈ ਤਾਂ ਚਲੋ ਨਹੀਂ ਜਾ ਸਕਦੇ ਵਿਚਾਰੇ ਇਹ ਥਾਂ ਤੇ, ਠੀਕ ਹੈ, ਮਾਂ ਜਾ ਸਕਦੀ ਹੈ, ਹਸਬੈਂਡ ਜਾ ਸਕਦਾ ਹੈ, ਜਾਂ ਆਪਣੀਆਂ ਫਰੈਂਡਾਂ ਲੈ ਕੇ ਜਾਓ ਕੁੜੀਆਂ, ਤਾਂ ਉੱਥੇ ਨਾਲ ਖੜੋ ਕੋਲੇ। ਉਹ ਡਾਕਟਰ ਕਹਿੰਦੇ ਚਲੋ ਤੁਸੀਂ ਬਾਹਰ ਜਾਓ। ਕਿਉਂ ਜਾਓ ਬਈ ਬਾਹਰ, ਕਿਉਂ ਜਾਓ ਤੁਸੀਂ? ਭੈਣ ਚੋਦ ਅੰਦਰ ਕੀ ਕੁਛ ਕਰਦੇ ਹੋ ਕਿਸੇ ਨੂੰ ਪਤਾ ਹੈ? ਬਹੁਤ ਕੁਛ ਚੱਲ ਰਿਹਾ ਹੈ। ਅੱਜ ਜਦੋਂ ਮੈਂ ਸਨੈਪਚੈਟ ਤੇ ਸਟੋਰੀਆਂ ਪਾ ਰਿਹਾ ਸੀ, ਨਾਲ ਦੀ ਨਾਲ ਲੋਕ ਦੱਸ ਰਹੇ ਨੇ ਕਿ ਸਾਡੀ ਯੂਨੀਵਰਸਿਟੀ ਦੇ ਵਿੱਚ ਇਦਾਂ ਦੇ ਪ੍ਰੋਫੈਸਰ ਸੀ ਕਿ ਜਦੋਂ ਉਹਨਾਂ ਦੇ ਅੰਡਰ ਟ੍ਰੇਨਿੰਗ ਲੱਗਦੀ ਤਾਂ ਉਹਨਾਂ ਨੇ ਲਾਸਟ ਦੇ ਵਿੱਚ ਜੋ ਪ੍ਰੋਜੈਕਟ ਸਬਮਿਟ ਕਰਾਉਣਾ ਹੁੰਦਾ ਤਾਂ ਸਾਈਨ ਉਹਨਾਂ ਦੇ ਜ਼ਰੂਰੀ ਹੁੰਦੇ ਸੀ। ਸਾਰੇ ਨਹੀਂ, ਵਿੱਚ ਦੋ ਚਾਰ ਲੁੱਚੇ ਪ੍ਰੋਫੈਸਰ ਇਦਾਂ ਦੇ ਸੀ ਕਿ ਉਹ ਕੁੜੀਆਂ ਨਾਲ ਪੰਗੇ ਲੈਂਦੇ ਪੂਰੇ ਵੀ ਤੁਹਾਨੂੰ ਫੇਰ ਸਾਈਨ ਕਰੂੰਗਾ, ਉਹਨਾਂ ਨੂੰ ਜਾਣ ਕੇ ਖੱਜਲ ਖਵਾਰ ਕਰਦੇ ਵੀ ਉਹਨਾਂ ਚੋਂ ਇੱਕ ਅੱਧੇ ਸਾਡੇ ਨਾਲ ਕਰੇ। ਇਦਾਂ ਦੇ ਬਹੁਤ ਆਪਣੇ ਬਾਈ ਪੰਜਾਬ ਦੇ ਵਿੱਚ ਹੈਗੇ ਨੇ, ਠੀਕ ਆ, ਜਿਹੜੇ ਡੇਲੀ ਬਾਬੇ ਛੇੜਖਾਨੀਆਂ ਕਰੀ ਜਾਂਦੇ ਨੇ ਬਾਬੇ, ਜਿਹੜੀਆਂ ਕੁੜੀਆਂ ਵਿਚਾਰੀਆਂ ਮਜਬੂਰ ਨੇ, ਜਿਨ੍ਹਾਂ ਨੂੰ ਮਜਬੂਰ ਕੀਤਾ ਜਾਂਦਾ ਵੀ ਤੇਰਾ ਕੰਮ ਨਹੀਂ ਹੋਣਾ ਨਹੀਂ, ਨਹੀਂ ਤੂੰ ਘਰੇ ਵਗ ਜਾ, ਤੈਨੂੰ ਸਾਡੇ ਨਾਲ ਕਰਨਾ ਪੈਣਾ। ਇਹ ਸਿਸਟਮ ਆਪਣੇ ਪੰਜਾਬ ਦੇ ਵਿੱਚ ਸ਼ਰੇਆਮ ਚੱਲੀ ਜਾਂਦਾ। ਕੁੜੀਆਂ ਆਪਦੀ ਬੇਇੱਜ਼ਤੀ ਤੋਂ ਡਰਦੀਆਂ ਦੱਸਦੀਆਂ ਨਹੀਂ ਹੈਗੀਆਂ, ਆਪਦੇ ਘਰੇ ਨਹੀਂ ਦੱਸਦੀਆਂ ਵੀ ਘਰੇ ਹਟਾ ਲੈਣਗੇ, ਘਰ ਵਾਲੇ ਨੂੰ ਦੱਸਦੇ ਨੇ, ਭਾਈ ਨੂੰ ਨਹੀਂ ਦੱਸਦੀਆਂ ਵਿਚਾਰੀਆਂ। ਜਿਹੜੀਆਂ ਦੱਸਦੀਆਂ ਨੇ ਗਾਂਹ ਪ੍ਰਸ਼ਾਸਨ ਨੂੰ, ਉੱਥੇ ਕੋਈ ਗੱਲਬਾਤ ਨਹੀਂ ਹੁੰਦੀ, ਉੱਥੇ ਗੱਲ ਬਾਹਲੀ ਵੱਡੀ ਬਣਾ ਦਿੱਤੀ ਜਾਂਦੀ ਹੈ, ਘਰਦਿਆਂ ਨੂੰ ਇੰਟਰਫੇਅਰ ਕਰਿਆ ਜਾਂਦਾ। ਬਸ ਹੁਣ ਘਰਦੇ ਕਹਿੰਦੇ ਨੇ ਹਟ ਜਾ ਭਈ। ਅਗਲਾ ਕਹਿੰਦਾ ਅਸੀਂ ਹੁਣ ਕਚਹਿਰੀਆਂ 'ਚ ਕਿੱਥੇ ਧੱਕੇ ਖਾਵਾਂਗੇ, ਕਿਹੜਾ ਕੁੜੀ ਨੂੰ ਤਰੀਕ ਤੇ ਲੈ ਕੇ ਜਾਊਗਾ, ਕਿਹੜਾ ਕਾਣ ਕੀ, ਬਹੁਤ ਕੁਛ ਆ ਬਾਬੇ ਆਪਣੇ ਪੰਜਾਬ ਦੇ ਵਿੱਚ ਵੀ। ਜਿਹੜੇ ਕੰਮ ਪੰਜਾਬ ਦੇ ਵਿੱਚ ਕਰਨ ਵਾਲੇ ਆ ਉਹ ਤਾਂ ਕਰਨਾ ਹੀ ਨਹੀਂ ਹੈਗੇ। ਭੈਣ ਚੋਦ ਪ੍ਰੋਡਿਊਸਰ ਤੇ ਆ ਚੜ੍ਹਦੇ ਨੇ, ਪ੍ਰੋਡਿਊਸਰ ਐਂ ਕਰਦਾ, ਐਂ ਕਰਦਾ। ਮੈਂ ਬਾਈ ਕੱਲੀਆਂ ਗਾਲਾਂ ਕੱਢਦਾ, ਗਾਲਾਂ ਮੈਂ ਕੱਢਦਾ ਸੀ, ਕੱਢਦਾ ਹਾਂ ਤੇ ਕੱਢਦਾ ਹੀ ਰਹੂੰਗਾ। ਇਹ ਮੈਂ ਗੱਲ ਅਸੈਪਟ ਕਰਦਾ, ਮੈਂ ਗਾਲਾਂ ਕੱਢਦਾ ਬਾਈ, ਕੱਢਦਾ ਹੀ ਰਹੂੰਗਾ। ਪਰ ਜਿਹੜੇ ਆਹ ਕਾਂਡ ਨੇ ਕੁੜੀਆਂ ਵਾਲੇ, ਠੀਕ ਹੈ, ਕੁੜੀਆਂ ਨੂੰ ਛੇੜ ਲਿਆ, ਕੁੜੀਆਂ ਨੂੰ ਐਂ ਕਰ ਲਿਆ, ਕੁੜੀਆਂ ਦੇ ਹੱਥ ਲਾ ਤੇ, ਇਹ ਬਈ ਜ਼ਿੰਦਗੀ 'ਚ ਅਸੀਂ ਅੱਜ ਤੱਕ ਕੀਤੇ ਨਹੀਂ, ਨਾ ਹੀ ਅਸੀਂ ਕਰਨੇ ਆ। ਇਹਦੀ ਪੁਸ਼ਟੀ ਤੁਸੀਂ ਪਿੰਡ 'ਚੋਂ ਕਰ ਸਕਦੇ ਹੋ, ਬਾਹਰੋਂ ਵੀ ਕਿਤੋਂ ਵੀ ਕਰ ਸਕਦੇ ਹੋ। ਜਿਹੜੇ ਬੰਦੇ ਆਹ ਸ਼ਰੇਆਮ ਕੰਮ ਕਰੀ ਜਾਂਦੇ ਨੇ ਭੈਣ ਚੋ ਹਸਪੀਟਲਾਂ ਦੇ ਵਿੱਚ, ਉੱਥੇ ਤਾਂ ਕੋਈ ਜਾਂਦਾ ਹੀ ਨਹੀਂ ਹੈਗਾ। ਪ੍ਰੋਡਿਊਸਰ ਗਾਲਾਂ ਕੱਢਦਾ ਬਈ, ਗਾਲਾਂ ਸਾਰੀ ਦੁਨੀਆ ਕੱਢਦੀ ਆ, ਕਿਹੜਾ ਨਹੀਂ ਗਾਲਾਂ ਕੱਢਦਾ? ਤੁਸੀਂ ਜਿਹੜੇ ਮਰਜ਼ੀ ਡਿਪਾਰਟਮੈਂਟ 'ਚ ਵਗ ਜਾਓ, ਤੁਸੀਂ ਥਾਣੇ 'ਚ ਵਗ ਜਾਓ, ਤੇਰੀ ਭੈਣ ਦੀ ਛੋਲੀ ਇੱਥੇ ਕੀ ਕਰਦਾ, ਐਂ ਗਾਲਾਂ ਕੱਢਦੇ ਨੇ ਸਾਰੇ ਕਿਤੇ। ਮੈਂ ਵੀ ਕੱਢਦਾ ਬਈ, ਜਿਹੜੇ ਆ ਵਿਦਵਾਨ ਨੇ, ਇਹ ਵੀ ਗਾਲਾਂ ਕਿਉਂ ਨਹੀਂ ਕੱਢਦੇ? ਮੇਰੇ ਆਪ ਪ੍ਰੋਡਿਊਸਰ ਗੰਦ ਪਤਾ ਆਪ ਕਿੰਨੀਆਂ ਗਾਲਾਂ ਕੱਢਦੇ ਨੇ, ਹਰੇਕ ਮੇਰੇ ਵਿਰੋਧ ਆ ਜਾਂਦਾ। ਗਾਲਾਂ ਕੌਣ ਨਹੀਂ ਕੱਢਦਾ? ਸਾਰੇ ਕਿਤੇ ਗਾਲਾਂ ਕੱਢੀ ਜਾਂਦੇ ਨੇ ਯਾਰ। ਬਸ ਪ੍ਰੋਡਿਊਸਰ ਬਸ ਜਿਹੜਾ ਬਸ ਮੇਰੇ ਤੇ ਆ ਚੜ੍ਹਦੇ ਨੇ ਭੈਣ ਚੋ। ਜਿਹੜੇ ਕੰਮ ਪੰਜਾਬ 'ਚ ਹੋ ਰਹੇ ਨੇ ਕਰਨ ਵਾਲੇ ਨੇ, ਉਹ ਕੋਈ ਕਰਦਾ ਨਹੀਂ ਹੈਗਾ। ਸ਼ਰੇਆਮ ਕਿੰਨਾ ਕੁਝ ਚੱਲੀ ਜਾਂਦਾ ਭੈਣ ਚੋਦ, ਸ਼ਰੇਆਮ ਕੁੜੀਆਂ ਨਾਲ ਧੱਕਾ ਹੋਈ ਜਾਂਦਾ। ਮੈਂ ਲੈ ਕੇ ਚੱਲਦਾ ਤੁਹਾਨੂੰ ਕਿੱਥੇ ਕਿੱਥੇ ਕੀ ਕੁਛ ਹੋਈ ਜਾਂਦਾ। ਲੁੱਚੀ ਘੁੱਗੀ ਕਾਂ ਬਦਨਾਮ। ਘੁੱਗੀ ਕਿਉਂਕਿ ਗੁੱਟਰ ਗੁੱਟਰ ਕਰਕੇ ਪਰਾਂ ਹੋ ਕੇ ਲੰਘ ਜਾਂਦੀ ਹੈ। ਕਾਂ ਭੈਣ ਚੋ ਸਾਡੇ ਵਰਗੇ ਰੌਲਾ ਪਾਈ ਜਾਂਦੇ ਨੇ, ਤੇਰੀ ਭੈਣ ਦੀ ਛੋਲੀ ਆ, ਇਹ ਗਾਲਾਂ ਕੱਢੀ ਜਾਂਦੇ ਨੇ ਵੀ ਇਹ ਬਾਹਲੇ ਲੰਡਰ ਨੇ, ਇਹ ਬਾਹਲੇ ਲੁੱਚੇ ਨੇ। ਬਸ ਜਿਹੜੇ ਤੁਸੀਂ ਭੈਣ ਦੇ ਯਾਰ, ਉਹ ਤਾਂ ਚੁੱਪ ਕਰੇ ਬੈਠੇ ਨੇ, ਜਿਹੜੇ ਕਾਂਡ ਕਰੀ ਜਾਂਦੇ ਨੇ ਉਹਨਾਂ ਨੂੰ ਤਾਂ ਤੁਸੀਂ ਦੇਖ ਹੀ ਨਹੀਂ ਰਹੇ। ਜਿਹੜੇ ਕਰੀ ਜਾਂਦੇ ਨੇ ਉਹ ਤਾਂ ਇੰਨੇ ਸਿਆਣੇ ਨੇ, ਤੁਸੀਂ ਕਹੋਗੇ ਆਹ ਜੀ ਇਹ ਤਾਂ ਬਹੁਤ ਵੱਡੇ ਡਾਕਟਰ ਨੇ, ਇਹ ਤਾਂ ਬਹੁਤ ਵੱਡੇ ਪ੍ਰੋਫੈਸਰ ਨੇ, ਉਹਨੇ ਤਾਂ ਪੂਰੀ ਇੱਜ਼ਤ ਕਰਦੇ, ਤੁਸੀਂ ਪੂਰੇ ਸਲੂਟ ਮਾਰਦੇ ਜਿਹੜੇ ਇਹੋ ਜਿਹੇ ਕਾਂਡ ਕਰੀ ਜਾਂਦੇ ਨੇ। ਸਾਡੇ ਵਰਗੇ ਤੇ ਆ ਚੜ੍ਹਦੇ ਨੇ, ਪ੍ਰੋਡਿਊਸਰ ਐਂ ਕਰਦਾ, ਐਂ ਕਰਦਾ, ਬੈਂਗਣ ਕਰਦਾ ਪ੍ਰੋਡਿਊਸਰ। ਮੈਂ ਤਾਂ ਗਾਲਾਂ ਕੱਢਦਾ ਬਈ, ਸ਼ਰੇਆਮ ਕੱਢਦਾ, ਮੈਂ ਤਾਂ ਕੱਢਦਾ ਹੀ ਰਹੂੰਗਾ ਬਈ, ਮੈਂ ਤਾਂ ਹੀ ਕੱਢੂੰਗਾ, ਮੈਂ ਤਾਂ ਮਰਦੇ ਦਮ ਤੱਕ ਗਾਲਾਂ ਕੱਢੂੰਗਾ, ਪਰ ਮੈਂ ਇਹੋ ਜਿਹੇ ਕਾਂਡ ਨਹੀਂ ਕਰਦਾ। ਮੈਂ ਲੋਕਾਂ ਦੇ ਰੁਪਈਏ ਨਹੀਂ ਦੱਬਦਾ, ਮੈਂ ਕੁੜੀਆਂ ਤੋਂ ਰੁਪਈਏ ਨਹੀਂ ਖਾਂਦਾ, ਮੈਂ ਕੁੜੀ ਨੂੰ ਮੈਸੇਜ ਨਹੀਂ ਕਰਦਾ, ਮੈਂ ਕਿਸੇ ਨੂੰ ਛੇੜਦਾ ਨਹੀਂ ਹੈਗਾ, ਠੀਕ ਹੈ। ਬਸ ਇਹ ਕਾਂਡ ਨਹੀਂ ਮੈਂ ਕਰਦਾ, ਨਾ ਮੈਂ ਬਾਹਲੇ ਮੈਂ ਗੱਪ ਮਾਰਾਂ, ਉਹ ਹਾਸੀ ਮਜ਼ਾਕ 'ਚ ਗੱਪ ਮਾਰ ਲਾਂ, ਮੈਂ ਮਾਰ ਲਾਂ, ਆਹ ਕਾਂਡ ਨਹੀਂ ਮੈਂ ਕਰਦਾ ਹੈਗਾ ਬਈ। ਗਾਲਾਂ ਮੈਂ ਕੱਢਦਾ ਬਈ, ਉਹ ਮੈਂ ਕੱਢਦਾ ਰਹੂੰਗਾ। ਇਹ ਗੱਲਾਂ ਦੀ ਪੁਸ਼ਟੀ ਤੁਸੀਂ ਕਿਤੋਂ ਨਹੀਂ ਕਰਨੀ। ਬੰਦੇ ਦੀ ਜੜ ਕਿੱਥੋਂ ਫੜੀ ਜਾਂਦੀ ਆ, ਉਹਦੇ ਨਾਲ ਦਿਆਂ ਤੋਂ ਜਾਂ ਪਿੰਡ ਚੋਂ। ਇਹ ਗੱਲਾਂ ਦੀ ਪੁਸ਼ਟੀ ਤੁਸੀਂ ਪਿੰਡ ਚੋਂ ਕਰ ਸਕਦੇ ਹੋ। ਹੁਣ ਕਈ ਬੰਦੇ ਦੇ ਮੈਸੇਜ ਆ ਜਾਂਦੇ, ਕਹਿੰਦੇ ਬਾਈ ਤੂੰ ਹੀ ਉੱਥੇ ਵਗ ਜਾਂਦਾ ਜਿੱਥੇ ਇਹ ਕੰਮ ਚੱਲ ਰਿਹਾ, ਤੂੰ ਜਾ ਕੇ ਉੱਥੇ ਲਾਈਵ ਹੋ ਜਾ। ਬਾਬੇ ਮੈਂ ਨਹੀਂ ਹੋ ਸਕਦਾ। ਮੈਨੂੰ ਤਾਂ ਲੋਕ ਉਹੀ ਕਹਿੰਦੇ ਨੇ ਇਹ ਤਾਂ ਗਾਲਾਂ ਕੱਢਦਾ ਲੁੱਚਾ। ਉੱਥੇ 100 ਨਰਸਾਂ ਡਾਕਟਰਨੀਆਂ ਹੁੰਦੀਆਂ ਨੇ, ਵਿੱਚ ਹੀ ਭੈਣ ਦੀ ਬੁੱਧੀ ਕਹਿਣਗੇ ਪ੍ਰੋਡਿਊਸਰ ਸਾਡੇ ਨਾਲ ਐਂ ਕਰਤਾ, ਤੁਸੀਂ ਮੇਰੇ ਤੇ ਪਰਚਾ ਪਵਾ ਦੇਣ। ਮੈਂ ਤੁਹਾਨੂੰ ਇਨਫੋਰਮੇਸ਼ਨ ਦੱਸਤੀ ਵੀ ਇੱਦਾਂ ਕਾਂਡ ਹੁੰਦਾ, ਮੈਂ ਤੁਹਾਨੂੰ ਚੱਲ ਕੇ ਦਿਖਾ ਸਕਦਾ, ਠੀਕ ਹੈ। ਇਹ ਮੇਰਾ ਕੰਮ ਹੈ ਨਹੀਂਗਾ, ਪਰ ਮੈਂ ਉਹ ਜਾ ਸਕਦਾ ਤੁਹਾਡੇ ਨਾਲ। ਕਈ ਬੰਦੇ ਮੈਸੇਜ ਕਰੀ, ਬਾਈ ਤੂੰ ਉੱਥੇ ਜਾ ਕੇ ਵੀਡੀਓ ਪਾ ਦੇ। ਬਈ ਮੈਂ ਕਿਵੇਂ ਪਾ ਦਾਂ ਉੱਥੇ ਜਾ ਕੇ ਵੀਡੀਓ? ਉੱਥੇ ਕਿਸੇ ਦੀਆਂ ਕੁੜੀਆਂ ਇਕੱਤਰੀਆਂ ਹੁੰਦੀਆਂ ਨੇ, ਉੱਥੇ ਡਾਕਟਰਨੀਆਂ ਵੀ ਹੁੰਦੀਆਂ ਨੇ, ਨਰਸਾਂ ਵੀ ਹੁੰਦੀਆਂ ਨੇ, ਕੀ ਪਤਾ ਉਹਨਾਂ ਦੇ ਕੱਪੜੇ ਪਾੜ ਕੇ ਖੜ੍ਹ ਜਾਣ। ਮੈਂ ਤੁਹਾਨੂੰ ਦੱਸਤਾ, ਤੁਸੀਂ ਚੱਲੋ, ਮੈਂ ਤੁਹਾਨੂੰ ਦਿਖਾ ਸਕਦਾ। ਮੈਂ ਆਪ ਇਕੱਲਾ ਨਹੀਂ ਜਾਂਦਾ ਹੈਗਾ, ਤੁਸੀਂ ਚੱਲੋ। ਜ਼ਰੂਰੀ ਨਹੀਂ ਹੈਗਾ ਵੀ ਡਾਕਟਰ ਨੇ, ਡਾਕਟਰਨੀਆਂ ਵੀ ਬੜੀਆਂ ਭੈਣ ਚੋਦ ਨੇ, ਉਹ ਲੈ ਕੇ ਨਾਲ ਮੁੰਡਿਆਂ ਨੂੰ ਵਗ ਜਾਂਦੀਆਂ ਨੇ। ਉਹ ਕਹਿਣਗੀਆਂ, ਮੁੰਡੇ ਕਹਿਣਗੇ, ਕੁੜੀਆਂ ਨੂੰ ਕਹਿਣਗੀਆਂ ਤੁਸੀਂ ਚੈੱਕ ਕਰੋ, ਮੁੰਡਿਆਂ ਨੂੰ ਕਹਿ ਦੇਣਗੀਆਂ। ਕੁੜੀ ਕਹਿੰਦੀ ਹੈ ਜੀ ਐਂ, ਉਹ ਕੁੜੀਓ ਤੁਸੀਂ ਪੜ੍ਹੀਆਂ ਲਿਖੀਆਂ ਹੋ, ਕਿਉਂ ਸੰਗਦੀਆਂ ਹੋ, ਇਹ ਤਾਂ ਮੈਡੀਕਲ ਆ, ਐਂ ਆ, ਜੇ ਆ, ਉਹ ਡਾਕਟਰਨੀਆਂ ਵੀ ਬੜੀਆਂ ਭੈਣ ਚੋਦ ਨੇ। ਹਾਂ, ਮੈਂ ਤੁਹਾਨੂੰ ਦੱਸਾਂ, ਬਹੁਤ ਨਹੀਂ ਆਈਆਂ, ਜਿਨ੍ਹਾਂ ਨਾਲ ਬੀਤੀਆਂ ਨੇ ਉਹਨਾਂ ਨੇ ਮੈਨੂੰ ਦੱਸਿਆ ਹੋਇਆ ਇਹ ਗੱਲਾਂ, ਮੈਂ ਤਾਂ ਦੱਸ ਰਿਹਾ, ਊਈਂ ਆਪਦੇ ਕੋਲੋਂ ਬਣਾ ਕੇ ਨਹੀਂ ਮੈਂ ਦੱਸ ਰਿਹਾ। ਬਸ ਤੁਸੀਂ ਕਮੈਂਟਾਂ 'ਚ ਉਹਨਾਂ ਡਾਕਟਰਾਂ ਦੇ ਨਾਮ ਜ਼ਰੂਰ ਲਿਖਿਓ, ਠੀਕ ਹੈ, ਜਿਨ੍ਹਾਂ ਦੇ ਰੌਲੇ ਪੈ ਚੁੱਕੇ ਨੇ, ਜਿਨ੍ਹਾਂ ਬਾਰੇ ਤੁਹਾਨੂੰ ਪਤਾ ਹੈ ਪੂਰੀ ਡਿਟੇਲ ਦੇ ਵਿੱਚ, ਠੀਕ ਹੈ, ਉਹ ਜ਼ਰੂਰ ਲਿਖਿਓ।